ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਇਸ ਤੋਂ ਪਹਿਲਾਂ ਜੋ ਅਸੀਂ ਵੀਡੀਓ ਪਾਈ ਸੀ ਵੀ ਜੋ ਕਢਾਈ ਵਾਲਾ ਸੂਟ ਧੋਣ ਦੇ ਵਿੱਚ ਉੱਚਾ ਹੋ ਜਾਂਦਾ ਹੈ ਨਾ, ਉਸ ਨੂੰ ਆਪਾਂ ਕੀ ਹੱਲ ਕਰ ਸਕਦੇ ਹਾਂ, ਉਹ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਅਤੇ ਉਹ ਵੀਡੀਓ ਦੇ ਵਿੱਚ ਸਾਨੂੰ ਬਹੁਤ ਭੈਣਾਂ ਦਾ ਕਮੈਂਟ ਆਇਆ ਵੀ ਜਿਹੜਾ ਉਹ ਕਢਾਈ ਵਾਲਾ ਸੂਟ ਆ, ਜਿਹੜਾ ਉਹਦਾ ਅਗਲਾ ਪਾਸਾ ਉੱਚਾ ਹੋਇਆ ਸੀਗਾ ਨਾ, ਉਹਦੇ ਉੱਤੇ ਆਪਾਂ ਕਢਾਈ ਕਰਕੇ, ਮਤਲਬ ਜਿਹੜਾ ਪਹਿਲਾਂ ਕੰਪਿਊਟਰ ਵਾਲੀ ਕਢਾਈ ਹੋਈ ਸੀ ਉਹਦੇ ਨਾਲ ਮਿਲਦਾ ਜੁਲਦੀ ਕਢਾਈ ਕਰਤੀ। ਅਤੇ ਕਈ ਭੈਣਾਂ ਨੇ ਸਾਨੂੰ ਕਮੈਂਟ ਕਰਿਆ ਵੀ ਜਿਹੜਾ ਉਹਦਾ ਪਿਛਲਾ ਪਾਸਾ ਨਾ, ਵੀ ਤੁਸੀਂ ਉਹਦਾ ਕੀ ਹੱਲ ਕਰਿਆ। ਅਤੇ ਸਾਰੇ ਭੈਣਾਂ ਦੀ ਮੰਗ ਉੱਤੇ ਹੈ ਨਾ ਅੱਜ ਆਪਾਂ ਉਹੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਉਸੇ ਸੂਟ ਦਾ ਨਾ ਹਜੇ ਕਰਨਾ ਰਹਿੰਦਾ ਸੀਗਾ, ਉਹਦਾ ਅੱਜ ਜਿਹੜਾ ਬੈਕ ਵਾਲਾ ਪਾਸਾ ਆਪਾਂ ਉਹ ਦਿਖਾਵਾਂਗੇ ਤੁਹਾਨੂੰ ਵੀ ਆਪਣੇ ਉਹਦਾ ਕੀ ਹੱਲ ਕਰਿਆ, ਅਤੇ ਉਹ ਵੀ ਬਹੁਤ ਸੋਹਣਾ ਹੱਲ ਆ। ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਾਇਆ ਕਰਿਆ, ਉਹ ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ। ਅਤੇ ਮੈਂ ਇੱਕ ਤੁਹਾਨੂੰ ਵਾਰੀ ਵਾਰੀ ਇਹ ਵੀ ਰਿਕੁਐਸਟ ਕਰਨਾ ਚਾਹੁੰਦਾ ਨਾ, ਮੈਂ ਜ਼ਿਆਦਾਤਰ ਇਹ ਗੱਲ ਕਹਿੰਦਾ ਨਹੀਂ ਹੈਗਾ ਵੀ ਜਿਹੜਾ ਆਪਣਾ ਬੈਲ ਆਈਕਨ ਹੁੰਦਾ ਨਾ, ਤੁਸੀਂ ਉਹਨੂੰ ਵੀ ਦੱਬ ਦਿਆ ਕਰੋ, ਕਿਉਂਕਿ ਬੈਲ ਆਈਕਨ ਦੱਬਣ ਦਾ ਆਪਾਂ ਨੂੰ ਇਹ ਫਾਇਦਾ, ਅਸੀਂ ਜੇ ਜਦੋਂ ਵੀ ਵੀਡੀਓ ਚਾੜਾਂਗੇ ਹੈ ਨਾ, ਤੁਹਾਡੇ ਚੈਨਲ ਦੇ ਉੱਤੇ ਤੁਰੰਤ ਉਸ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਇਆ ਕਰੂਗਾ ਅਤੇ ਵੀਡੀਓ ਤੁਸੀਂ ਤੁਰੰਤ ਦੇਖ ਸਕਦੇ ਹੋ। ਅਤੇ ਚਲੋ ਜੀ, ਜ਼ਿਆਦਾ ਦੇਰ ਨਾ ਲੈਂਦਾ ਹੋਇਆ ਮੈਂ ਤੁਹਾਨੂੰ ਦਿਖਾਉਣਾ ਜਿਹੜਾ ਆਪਣਾ ਕਢਾਈ ਵਾਲਾ ਸੂਟ ਉੱਚਾ ਹੋਇਆ ਸੀ ਅੱਜ, ਉਹਦਾ ਪਿਛਲੇ ਪਾਸੇ ਦਾ ਤੁਹਾਨੂੰ ਦਿਖਾਉਣਾ ਆਪਾਂ ਨੇ ਕੀ ਹੱਲ ਕਰਿਆ, ਵੀ ਉਹਦੇ 'ਤੇ ਆਪਾਂ ਨੇ ਕੀ ਕਰਿਆ ਵੀ ਜਿਹੜਾ ਉਹ ਵੀ ਸੋਹਣਾ ਲੱਗੇ। ਅਤੇ ਸਾਰੀ ਵੀਡੀਓ ਦੇਖਿਓ ਤੁਸੀਂ, ਸਕਿੱਪ ਨਾ ਕਰਿਓ। ਪਹਿਲਾਂ ਵਾਲੀ ਵੀਡੀਓ ਜਿੰਨਾ ਇਹਨੂੰ ਵੀ ਪਿਆਰ ਦਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ। ਚਲੋ ਮੈਂ ਤੁਹਾਨੂੰ ਦਿਖਾਉਣਾ ਜੀ। ਆਹ ਦੇਖੋ ਜੀ, ਆਹ ਸੂਟ ਤੁਹਾਡੇ ਸਾਹਮਣੇ ਅਸੀਂ ਇਹ ਮੇਜ਼ 'ਤੇ ਵਿਛਾ ਲਿਆ ਆਪਾਂ ਨੇ। ਇਹ ਉਹੀ ਸੂਟ ਆ ਜਿਹਦੇ ਉੱਤੇ ਤੁਸੀਂ ਬਹੁਤ ਵਧੀਆ ਸਾਨੂੰ ਵਿਊ ਦਿੱਤੇ ਸੀਗੇ ਅਤੇ ਵਧੀਆ ਪਿਆਰ ਦਿੱਤਾ ਸੀਗਾ। ਅਤੇ ਜਿਵੇਂ ਕਿ ਮੈਂ ਤੁਹਾਨੂੰ ਦੱਸ ਦੇਵਾਂ, ਇਹ ਅਮਨ ਕਿਹੜਾ ਕਾਹਦਾ ਸੂਟ ਆ ਇਹ?
ਇਹ ਸਿਲਕ ਦਾ ਸੂਟ ਆ।
ਇਹ ਸਿਲਕ ਦਾ ਸੂਟ ਆ ਅਤੇ ਇਹਦੇ ਉੱਤੇ ਕੰਪਿਊਟਰਾਈਜ਼ ਕਢਾਈ ਕੀਤੀ ਗਈ ਆ ਅਤੇ ਆਹ ਇਹਦਾ ਨਿਚਲਾ ਘੇਰਾ ਆ ਗਿਆ ਜਿਹੜਾ ਆਪਣੇ ਕਢਾਈ ਕਰਕੇ ਹੈ ਨਾ ਇਹਨੂੰ ਥੱਲੇ ਵਧਾਇਆ ਸੀਗਾ।
ਇਹ ਜਿਹੜਾ ਘੇਰਾ ਵਧਾਇਆ ਸੀ ਆਪਾਂ ਨੇ, ਤਰਪਾਈ ਦੇੜੀ ਸੀ ਇਹਦੀ ਆਹ ਚੀਜ਼
ਹੂੰ ਹੂੰ
ਐਨੀ ਇਹ ਐਵੇਂ ਮੁੜਿਆ ਹੋਇਆ ਸੀ ਇਹ ਘੇਰਾ।
ਠੀਕ ਆ ਜੀ।
ਇਹ ਕੱਪੜਾ ਇਹਦੇ 'ਚ ਵਿੱਚ ਮੋੜਿਆ ਹੋਇਆ ਸੀ, ਇਹ ਐਦਾਂ ਮੋੜ ਕੇ ਤਰਪਾਈ ਕੀਤਾ ਹੋਇਆ ਸੀ।
ਠੀਕ ਆ।
ਤੇ ਇਹ ਮੋੜ ਕੇ ਮੋੜਿਆ ਹੋਇਆ ਆਪਾਂ ਨੇ ਖੋਲ੍ਹਤਾ, ਕਿਉਂਕਿ ਇਹ ਸੂਟ ਆਪਣੇ ਕੋਲੇ ਠੀਕ ਹੋਣ ਵਾਸਤੇ ਆਇਆ, ਆਪਾਂ ਨੇ ਇਹਦੀ ਸਟਿਚਿੰਗ ਖੁਦ ਨਹੀਂ ਕੀਤੀ।
ਠੀਕ ਆ।
ਇਹਦੇ ਨਾਲ ਦਾ ਕੱਪੜਾ ਆਪਣੇ ਕੋਲੇ ਹੈ ਨਹੀਂ ਗਾ, ਨਾ ਉਹਨਾਂ ਕੋਲ ਸੀ ਜਿਨ੍ਹਾਂ ਦਾ ਇਹ ਸੂਟ ਆ।
ਹੂੰ ਹੂੰ
ਤੇ ਉਹ ਕਹਿੰਦੇ ਵੀ ਸਾਨੂੰ ਬਸ ਇਹਦੇ 'ਤੇ ਕਢਾਈ ਕਰਾਉਣੀ ਆ ਅਸੀਂ ਨੇ। ਮੈਂ ਕਿਹਾ ਵੀ ਸੀ, ਮੈਂ ਕਿਹਾ ਜੇ ਲੈਸ ਵਗੈਰਾ ਲਵਾ ਲਓ ਤੁਸੀਂ ਤਾਂ ਵਧੀਆ ਹੈਗਾ, ਵੀ ਲੈਸ ਨਾਲ ਜ਼ਿਆਦਾ ਉਹ ਹੋ ਸੈੱਟ ਹੋ ਜੂਗਾ।
ਹੂੰ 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 ਹਾਂ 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 ਲੈਸ ਨਾਲ ਵੀ ਸੈੱਟ ਹੋ ਜਾਂਦਾ।
ਉਹ ਕਹਿੰਦੇ ਨਹੀਂ ਵੀ ਅਸੀਂ ਲੈਸ ਨਹੀਂ ਲਵਾਉਣੀ ਹੈਗੀ, ਵੀ ਅਸੀਂ ਨੇ ਸਿੰਪਲ ਐਂ ਸੂਟ ਨੀਵਾਂ ਕਰਵਾਉਣਾ ਗਾ, ਵੀ ਕਢਾਈ ਕਰ ਦਿਓ ਬਸ ਜੇ।
ਹੂੰ ਹੂੰ ਅਤੇ ਆ ਵੀ ਹੈ ਨਾ ਪਿਛਲਾ ਪਾਸਾ ਇਹ ਆਪਣੇ ਦੇੜ ਲਿਆ ਇੰਨਾ ਕੁ ਹੈ ਨਾ।
ਹਾਂ, ਇਹ ਵੀ ਇੱਦਾਂ ਤਰਪਾਈ ਹੋਇਆ ਹੋਇਆ ਸੀ, ਆਹ ਇੰਨੀ ਜਗ੍ਹਾ ਆਹ ਜਿੱਥੇ ਆਹ ਕੱਟ ਲੱਗਿਆ ਹੋਇਆ, ਇੰਨੀ ਜਗ੍ਹਾ ਵਿੱਚ ਮੁੜੀ ਹੋਈ ਸੀ।
ਠੀਕ ਆ। ਬਾਕੀ ਇਹ ਐਂ ਵੀ ਹੋ ਜਾਂਦਾ ਨਾ, ਜੇ ਇਹ ਆਪਣੇ ਆਪ ਸਿਉਂਤਾ ਹੁੰਦਾ ਫਿਰ ਤਾਂ ਸ਼ਾਇਦ ਇਹਦੇ ਨਾਲ ਦਾ ਆਪਣੇ ਕੋਲ ਕੱਪੜਾ ਹੋ ਸਕਦਾ ਸੀਗਾ ਨਾ, ਆਪਣੇ ਕੋਲ ਕਈ ਵਾਰੀ ਸਿਲਾਈ ਕਰਨ ਵਕਤ ਬਚ ਜਾਂਦਾ।
ਹਾਂ, ਕਈ ਵਾਰ ਊਂ ਨਾਲ ਆਉਂਦੇ ਨੇ, ਪਰ ਇਹਦੇ ਨਾਲ ਦਾ ਰੰਗ ਮਿਲਿਆ ਨਹੀਂ।
ਇਹ ਫਿਰ ਹੁਣ ਅਮਨ ਜਿਵੇਂ ਹੁਣ ਇੱਧਰ ਆਪਣੇ ਆਹ ਉਹ ਉਹ ਲੇੜ ਮੁੜ ਗਈ ਹੈ ਨਾ, ਅਤੇ ਇਹਦੇ ਆਪਾਂ ਨੇ ਇਹ ਇੰਨਾ ਹਿੱਸਾ ਵੱਧ ਗਿਆ ਹੈ ਨਾ, ਜਿਹੜੀ ਇਹਦੀ ਲੇੜ ਮੋੜਨੀ ਆ ਉਹਦਾ ਕੀ ਹੱਲ ਕਰੋਗੇ ਤੁਸੀਂ?
ਹੁਣ ਉਹ ਕਹਿੰਦੇ ਵੀ ਨਾ ਤਾਂ ਸਾਡੇ ਕੋਲ ਇਹਦੇ ਨਾਲ ਦਾ ਕੱਪੜਾ ਵੀ, ਨਾ ਸਾਨੂੰ ਨਾਲ ਦਾ ਇਹਦੇ ਕੱਪੜਾ ਮਿਲ ਰਿਹਾ, ਵੀ ਤੁਸੀਂ ਜੇ ਕਰ ਸਕਦੇ ਹੋ ਵੀ ਤੁਸੀਂ ਆਹ ਜਿਹੜੀ ਇਹਦੇ ਲਾਈਨਿੰਗ ਲੱਗੀ ਹੋਈ ਆ, ਉਹ ਕਹਿੰਦੇ ਵੀ ਲਾਈਨਿੰਗ ਤੁਸੀਂ, ਮੈਂ ਉਹਨਾਂ ਤੋਂ ਕੱਪੜਾ ਮੰਗਿਆ ਸੀ ਮੈਨੂੰ ਨਾਲ ਦਾ ਕੱਪੜਾ ਲਿਆ ਦਿਓ ਇਹਦੇ।
ਠੀਕ ਆ। ਹੂੰ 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 ਵੀ ਸੇਮ ਕੱਪੜਾ ਦੇ ਦਿਓ।
ਹਾਂ, ਉਹ ਕਹਿੰਦੇ ਵੀ ਨਾਲ ਦਾ ਤਾਂ ਹੁਣ ਮਿਲਦਾ ਨਹੀਂ ਹੈਗਾ, ਵੀ ਅਸੀਂ ਨੇ ਚੱਲ ਵੀ ਪਾਉਣਾ ਤਾਂ ਆਮ ਜੇ ਵਾਂਗੂ ਹੀ ਉਹਨਾਂ ਨੇ ਸੂਟ ਇਹ, ਵੀ ਕੋਈ ਪਾਰਟੀ ਵਗੈਰਾ 'ਤੇ ਤਾਂ ਪਾਉਣਾ ਨਹੀਂ।
ਹੂੰ ਹੂੰ ਠੀਕ ਆ।
ਕਹਿੰਦੇ ਤੁਸੀਂ ਵੀ ਐਂ ਹੀ ਹੱਲ ਕਰ ਦਿਓ ਬਸ ਇਹਦਾ।
ਠੀਕ ਆ।
ਫਿਰ ਮੈਂ ਉਹਨਾਂ ਨੂੰ ਦੱਸਤਾ ਵੀ ਭਾਈ ਤੁਹਾਡੇ ਆਹ ਜਿਹੜੀ ਲਾਈਨਿੰਗ ਆ, ਮੇਰੇ ਕੋਲ ਤਾਂ ਇਹੀ ਹੱਲ ਆ ਵੀ ਮੈਂ ਇਹ ਕੱਟ ਕੇ ਲਾਈਨਿੰਗ ਇੱਥੋਂ ਜਿੰਨੀ ਕੁ ਆਪਾਂ ਨੇ ਇਹਦੇ ਅੰਦਰ ਮੋੜਨੀ ਹੈ ਵੀ ਉਹ ਇੱਥੇ ਲਗਾ ਕੇ ਕੱਪੜਾ ਅੰਦਰਲੀ ਸਾਈਡ ਮੋੜ ਦਿੰਦੀ ਆ।
ਹਾਂ ਹਾਂ। ਹੂੰ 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 ਜਿੰਨੀ ਲੇੜ ਮੋੜਨੀ ਆ। ਠੀਕ ਆ।
ਉਹ ਕਹਿੰਦੇ ਠੀਕ ਆ, ਵੀ ਸਾਨੂੰ ਵੀ ਲੋਟ ਆ, ਵੀ ਐਂ ਕਰਕੇ ਦੇ ਦਿਓ।
ਠੀਕ, ਐਂ ਕਰ ਵੀ ਕਸਟਮਰ ਖੁਸ਼ ਆ।
ਹਾਂ
ਠੀਕ ਆ। ਬਾਕੀ ਐਂ ਆ ਨਾ, ਇੰਨੀ ਸੋਹਣੀ ਕਢਾਈ ਹੋਈ ਹੋਈ ਆ ਨਾ, ਚਾਹੇ ਸੂਟ ਪੁਰਾਣੀ ਹੋ ਜੇ ਐਂ ਸਿੱਟਿਆ ਨਹੀਂ ਜਾਂਦਾ ਹੈ ਨਾ।
ਹਾਂ, ਉਹ ਫਿਰ ਐਂ ਵੀ ਸੂਟ ਕਹਿੰਦੀ ਮੇਰਾ ਨਵਾਂ ਪਿਆ, ਵੀ ਚੱਲ ਵੀ ਬਾਹਰ ਅੰਦਰ ਕਿਤੇ ਜਾਣ ਆਉਣ 'ਚ ਪਾਇਆ ਜਾਂਦਾ, ਵੀ ਚੱਲ ਪਾਰਟੀ ਵਗੈਰਾ 'ਤੇ ਤਾਂ ਨਹੀਂ ਪਾਉਣਾ।
ਠੀਕ ਆ।
ਅਤੇ ਇਹਦੇ ਹੁਣ ਬਸ ਆਪਾਂ ਜਿਹੜੀ ਲਾਈਨਿੰਗ ਹੈ ਇਹਦੀ, ਚਲੋ ਨਾਲ ਦੀ ਲੱਗੀ ਹੋਈ ਹੈ, ਥੋੜ੍ਹਾ ਜਿਹਾ ਫਰਕ ਤਾਂ ਹੈਗਾ, ਲਾਈਟ ਆ ਉਹਦਾ ਕਲਰ।
ਅਤੇ ਹੂੰ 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 ਹਾਂ ਹਾਂ।
ਆਪਾਂ ਬਸ ਇਹਦੇ ਘੇਰੇ 'ਤੇ ਉਹ ਲਾਉਣੀ ਆ।
ਠੀਕ ਆ।
ਉਹ ਲਾ ਕੇ ਆਪਾਂ ਇਹਨੂੰ ਇੱਥੋਂ ਇੱਦਾਂ ਤਰਪਾਈ ਕਰਦੇ ਹਾਂ। ਇੱਥੇ ਚਾਹੇ ਆਪਾਂ ਨਾ ਵੀ ਲਾਈਏ ਤਾਂ ਵੀ ਐਂ ਤਰਪਾਈ ਹੋ ਜੂ, ਪਰ ਐਂ ਵੀ ਲਾ ਕੇ ਥੋੜ੍ਹੀ ਜਿਹੀ ਚੌੜੀ ਜਿਹੀ ਲੇੜ ਮੁੜ ਜੂਗੀ।
ਹੂੰ
ਲਾ ਹੀ ਦੇਵਾਂਗੇ ਆਪਾਂ ਅੱਗੇ ਵੀ ਅਤੇ ਪਿੱਛੇ ਵੀ।
ਹੂੰ ਹੂੰ
ਬਸ ਪਿੱਛੇ ਤਾਂ ਇਕੱਲਾ ਲਾਈਨਿੰਗ ਲਾ ਕੇ ਹੀ ਆਹ ਚੀਜ਼ ਮੋੜਨੀ ਆਪਾਂ ਨੇ।
ਵੀ ਜਿਹੜੀ ਨਿਚਲੀ ਉਹ।
ਇਹ ਇੰਨੀ ਇੰਨੀ ਚੀਜ਼ 'ਤੇ ਬਸ ਸਨੀ ਸੀਨ ਲੱਗ ਜੂ ਇਹਦੇ ਨਾਲ ਲਾਈਨਿੰਗ ਲਾ ਕੇ, ਅਤੇ ਇਹ ਐਂ ਅੰਦਰ ਨੂੰ ਮੁੜ ਜੂਗੀ, ਇੱਥੇ ਇਹਦੇ ਤਰਪਾਈ ਹੋ ਜੂਗੀ ਅਤੇ ਇਹ ਬਰਾਬਰ ਦੋਨੋਂ ਪੱਲੇ ਬਰਾਬਰ ਨੇ ਇਹਦੇ।
ਹੂੰ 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 ਠੀਕ ਆ। ਹਾਂ, ਪੱਲੇ ਬਰਾਬਰ ਨੇ, ਮਤਲਬ ਜਿਹੜਾ ਆਪਾਂ ਨੇ ਉਹ ਮੋੜਨਾ ਉਹ ਉਹੀ ਲਾਈਨਿੰਗ ਲੱਗ ਜੇਗੀ, ਵੀ ਆਹ ਜਿਹੜਾ ਇਹਦੇ ਨਾਲ ਦਾ ਰੰਗ ਆ ਇਹਦੇ ਬਰਾਬਰ ਬਰਾਬਰ ਰਹਿ ਜੂਗਾ ਹੈ ਨਾ।
ਹਾਂ ਹਾਂ, ਉਹ ਨਹੀਂ ਉਹ ਹੁੰਦਾ ਹੈਗਾ, ਬਾਹਰੇ ਨਹੀਂ ਉਹ ਸ਼ੋਅ ਹੁੰਦੀ।
ਵੀ ਉਹ ਐਂ ਹਾਂ ਬਾਹਰ ਹੀ ਨਹੀਂ ਸ਼ੋਅ ਹੋਣਾ ਅਤੇ ਉਹ ਐਂ ਲੱਗੂਗਾ ਵੀ ਹੈ ਨਾ ਵੀ ਵੀ ਹਾਂ ਸੂਟ ਉੱਚਾ ਹੋਈ ਨਹੀਂ ਸੀਗਾ ਹੈ ਨਾ।
ਹੂੰ ਚਲੋ ਦੇਖਦੇ ਹਾਂ ਆਪਾਂ ਕਰਦੇ ਹਾਂ ਇਹਦਾ ਤਿਆਰ ਇਹਨੂੰ। ਲਓ ਪਹਿਲਾਂ ਆਪਾਂ ਇਹਦਾ ਥੋੜ੍ਹਾ ਜਿਹਾ ਸਟਿਚਿੰਗ ਹੋਈ ਹੋਈ ਹੈ ਇਹਦੀ ਨਾਲ, ਤਰਪਾਈ ਵੀ ਹੋਈ ਹੋਈ ਹੈ, ਇੱਥੇ ਤੱਕ ਆਪਾਂ ਨੇ ਦੇੜੀ ਨਹੀਂ ਸੀ ਤਰਪਾਈ ਇਹਦੀ।
ਹੂੰ ਹੂੰ
ਅਤੇ ਫਿਰ
ਇਹ ਜਿੰਨੀ ਕੁ ਆਪਣੇ ਮੋ ਉਹ ਮੋੜਨੀ ਆ ਨਾ, ਉਹਦੇ ਹਿਸਾਬ ਨਾਲ ਆਪ ਨੂੰ ਕੱਟਣੀ ਪਊ ਨਾ ਇਹ।
ਹਾਂ ਇਹ ਹਾਂ ਇਹ ਵੀ ਇੰਨੀ ਇੰਨੀ ਕੱਟ ਕੇ ਲਾ ਦਾਂਗੇ, ਬਸ ਤਰਪਾਈ ਵੀ ਕਰਨੀ ਆਪਾਂ ਨੇ ਦੂਰ
ਬਾਕੀ ਇਹ ਤਾਂ ਅੰਦਰ ਆ ਗਈ, ਇਹਨੂੰ ਇੰਨਾ ਫਰਕ ਨਹੀਂ ਪੈਣਾ ਜੇ ਥੋੜ੍ਹੀ ਕੱਟ ਵੀ ਜਾਊ ਹੈ ਨਾ ਇਹ।
ਹੂੰ
ਇਹ ਬਹੁਤ ਭੈਣਾਂ ਨੇ ਕਮੈਂਟ ਕਰਿਆ ਸੀਗਾ ਨਾ, ਮੈਂ ਕਿਹਾ ਵੀ ਚਲੋ ਆਪਾਂ ਇਹ ਚੀਜ਼ ਵੀ ਪਾਈਏ ਹੈ ਨਾ। ਕਿਉਂ
ਇਹ ਤਾਂ ਨਹੀਂ ਬਣਾਈ ਸੀ ਉਹ, ਫਿਰ ਉਹਨਾਂ ਤੋਂ ਪੁੱਛਿਆ ਸੀ ਨਾ, ਉਹ ਕਹਿੰਦੇ ਵੀ ਕੱਪੜਾ ਵੀ ਨਾਲ ਦਾ ਹੈ ਨਹੀਂ ਗਾ।
ਹਾਂ, ਪਹਿਲਾਂ ਅਸੀਂ ਇਹ ਵੇਟ ਕਰ ਰਹੇ ਸੀ ਨਾ ਵੀ ਸਾਨੂੰ ਕੱਪੜਾ ਦੇ ਦੇਣਗੇ ਉਹ, ਉਹਨਾਂ ਨੂੰ ਕੱਪੜਾ ਮਿਲਿਆ ਨਹੀਂ ਹੈਗਾ ਕਿਤੋਂ, ਨਾ ਹੀ ਉਹਨਾਂ ਦੇ ਘਰ ਸੀਗਾ, ਅਤੇ ਜਿਹਤੋਂ ਸਿਲਾਈ ਕਰਾਈ ਸੀ ਉਹਨਾਂ ਨੇ ਉਹਦੇ ਕੋਲੇ ਵੀ ਨਹੀਂ ਸੀਗਾ ਕੱਪੜਾ ਇਹ।
ਇਸ ਕਰਕੇ ਅਸੀਂ ਉਹ ਦੂਜੇ ਪਾਰਟ ਬਾਰੇ ਹਜੇ ਉਹ ਸੋਚੀ ਨਹੀਂ ਸੀਗਾ ਪਿਛਲੇ ਬਾਰੇ। ਚਲੋ ਹੁਣ ਜਿਵੇਂ ਉਹਨਾਂ ਨੂੰ ਅਸੀਂ ਦੱਸਤਾ ਵੀ ਆਹ ਹੱਲ ਹੋ ਸਕਦਾ, ਉਹ ਕਹਿੰਦੇ ਉਹ ਮਨਜ਼ੂਰ, ਕਹਿੰਦੇ ਵੀ ਸਾਨੂੰ ਮਨਜ਼ੂਰ ਆ ਇਹ। ਇਸ ਕਰਕੇ ਸੋਚਿਆ ਵੀ ਚਲੋ ਆਪਾਂ ਭੈਣਾਂ ਨਾਲ ਸਾਂਝਾ ਕਰੀਏ ਇਹ।
ਬਸ ਆਪਾਂ ਨੇ ਜਿੰਨੀ ਕੁ ਪਿੱਛੇ ਲੇੜ ਮੋੜਨੀ ਆ ਉਨੀ ਕੁ ਆਪਾਂ ਕੱਟ ਕੇ ਥੋੜ੍ਹੀ ਜਿਹੀ ਬਸ ਇਹਦਾ ਐਂ ਵੀ ਲਾਈਨਿੰਗ ਥੋੜ੍ਹੀ ਜਿਹੀ ਉੱਚੀ ਹੋ ਜੂਗੀ, ਪਰ ਇਹਦੇ ਬਾਹਰ ਦਿਸਦੀ ਨਹੀਂ ਨਾ ਲਾਈਨਿੰਗ ਇੰਨੀ।
ਹਾਂ, ਕਿਉਂ ਜਿਵੇਂ ਹੁਣ ਭੈਣਾਂ ਸਾਨੂੰ ਕਮੈਂਟ ਕਰਦੇ ਹੋ ਨਾ ਤੁਸੀਂ ਵੀ ਜਿੰਨਾ ਕੁ ਸਾਥੋਂ ਹੁੰਦਾ, ਜਿੰਨਾ ਕੁ ਤੁਸੀਂ ਨਾ ਜਾਣਕਾਰੀ ਸਾਥੋਂ ਪੁੱਛਦੇ ਹੋ, ਸਾਡਾ ਇਹੀ ਰਹਿੰਦਾ ਵੀ ਅਸੀਂ ਉਹਨੂੰ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਦੱਸੀਏ। ਜਿਵੇਂ ਜਿਵੇਂ ਵੀ ਤੁਸੀਂ ਸਾਥੋਂ ਪੁੱਛਿਆ ਨਾ ਵੀ ਜਿਵੇਂ ਛਾਪੇ ਬਾਰੇ ਪੁੱਛਿਆ, ਮਿੰਤੀ ਬਾਰੇ ਪੁੱਛਿਆ, ਹੋਰ ਜਿਹੜਾ ਵੀ ਕੁਛ ਤੁਸੀਂ ਪੁੱਛਦੇ ਹੋ ਨਾ, ਜਿੰਨਾ ਸਾਥੋਂ ਹੁੰਦਾ ਅਸੀਂ ਉਨਾ ਤੁਹਾਨੂੰ ਵੀਡੀਓ ਰਾਹੀਂ ਦੱਸਦੇ ਹਾਂ। ਕਿਉਂ ਇੱਕ ਗੱਲ ਆਪਾਂ ਇੱਕ ਛੋਟੀ ਗੱਲ ਹੁੰਦੀ ਆ, ਉਹ ਕਮੈਂਟ ਵਿੱਚ ਦੱਸਿਆ ਜਾਂਦਾ। ਕਈ ਵਾਰ ਇਹੋ ਜਿਹੀਆਂ ਆਪਣੀ ਜਾਣਕਾਰੀ ਹੁੰਦੀ ਹੈ ਨਾ ਜਿਹੜੀ ਆਪਾਂ ਵੀਡੀਓ ਬਣਾ ਕੇ ਵਿਸਤਾਰ ਦੇ ਵਿੱਚ ਹੀ ਦੱਸ ਸਕਦੇ ਹਾਂ। ਚਲੋ ਮੈਨੂੰ ਮੈਨੂੰ ਤਾਂ ਬਹੁਤ ਵਧੀਆ ਨਾ ਤੁਸੀਂ ਸਾਨੂੰ ਕਮੈਂਟ ਕਰਦੇ ਹੋ ਨਾ, ਸਾਨੂੰ ਵੀ ਟੋਪਿਕ ਮਿਲ ਜਾਂਦਾ ਵੀਡੀਓ ਬਣਾਉਣ ਦੇ ਲਈ।
ਚਲੋ ਬਸ ਇਹ ਤੋਂ ਬਾਅਦ
ਅਤੇ ਹਜੇ ਅਮਨ ਉਧੇੜਦੇ ਨੇ, ਚਲੋ ਇਹ ਉਧੇੜ ਲੈਣ ਦਿਓ ਹੈ ਨਾ, ਫਿਰ ਆਪਾਂ ਤੁਹਾਨੂੰ ਦਿਖਾਉਣੇ ਜਦੋਂ ਲਾਵਾਂਗੇ ਆਪਾਂ। ਲਓ ਜੀ, ਆਪਾਂ ਨੇ ਉਹ ਜਿਹੜੀ ਥੱਲੜੀ ਲਾਈਨਿੰਗ ਦੀ ਹੈ ਨਾ ਉਹ ਉਧੇੜ ਲਈ, ਅਤੇ ਹੁਣ ਅਮਨ ਉਹਦੇ ਨਾਲ ਲਾ ਕੇ ਸੀਨ ਲਾ ਰਹੇ ਨੇ। ਕਿਉਂ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਹੈ ਨਾ ਵੀ ਜਿੰਨਾ ਹਿੱਸਾ ਆਪਾਂ ਨੇ ਮੋੜਨਾ ਉਹਦੇ ਹਿਸਾਬ ਨਾਲ ਆਪਾਂ ਨੇ ਉਹ ਜਿਹੜੀ ਲਾਈਨਿੰਗ ਸੀ ਕੱਟ ਲਈ। ਕਿਉਂ ਜਿੰਨਾ ਜਿੰਨਾ ਉਹ ਸੂਟ ਦੇ ਨਾਲ ਦਾ ਜਿਵੇਂ ਆਹ ਕੱਪੜਾ ਹੋ ਗਿਆ ਨਾ ਜਿਹੜਾ ਆਪਾਂ ਉਧੇੜਿਆ ਸੀਗਾ, ਉਹ ਜਿਹੜਾ ਮੋ ਅਗਲਾ ਪਾਸਾ ਸੀਗਾ ਜਿੰਨੀ ਉਹਦੀ ਲੈਂਥ ਸੀਗੀ, ਇਹ ਜਿਹੜਾ ਪਿਛਲਾ ਪਾਸਾ ਸੀਗਾ ਉਧੇੜ ਕੇ ਉਹਦੇ ਬਿਲਕੁਲ ਬਰਾਬਰ ਆ ਗਿਆ ਸੀਗਾ। ਮਤਲਬ ਕਹਿਣ ਦਾ ਭਾਵ ਵੀ ਉਹਦੇ ਵਿੱਚੋਂ ਆਪਾਂ ਮੋੜ ਨਹੀਂ ਸਕਦੇ ਸੀ, ਕਿਉਂਕਿ ਜੇ ਉਹਨੂੰ ਮੋੜਦੇ ਆਪਾਂ ਹੈ ਨਾ ਫਿਰ ਪਿਛਲਾ ਪਾਸਾ ਉੱਚਾ ਹੋ ਜਾਂਦਾ। ਇਸ ਕਰਕੇ ਉਹ ਜਿੰਨਾ ਉਧੇੜਿਆ ਸੀ ਉਹਨੂੰ ਤਾਂ ਆਪਾਂ ਨੂੰ ਓਨਾ ਹੀ ਰੱਖਣਾ ਪਊਗਾ। ਜਿਹੜਾ ਆਪਾਂ ਨੇ ਮੋੜਨਾ ਸੀਗਾ ਨਾ ਉਹਦੇ ਵਾਸਤੇ ਆਪਾਂ ਨੂੰ ਇਹ ਲਾਈਨਿੰਗ ਉਹਦੇ ਵਿੱਚੋਂ ਕੱਟ ਕੇ ਨਾਲ ਇਹਦੇ ਅਟੈਚ ਕਰਨੀ ਪਈ ਆ। ਇਹ ਦੇਖੋ ਇਸ ਤਰ੍ਹਾਂ ਆਪਾਂ ਨੇ ਅਟੈਚ ਕਰਤੀ ਅਤੇ ਓਨਾ ਓਨਾ ਹਿੱਸਾ ਇਹ ਆ ਨਾ ਵਿੱਚ ਨੂੰ ਅਮਨ ਮੋੜ ਦੇਣਗੇ। ਅਤੇ ਇਹਦੇ ਉੱਤੇ ਹੁਣ ਆਪਾਂ ਨੇ ਡਬਲ ਸਿਉਣ ਲਾ ਦਿੱਤੀ ਵੀ ਇਹ ਹਿੱਲੇ ਨਾ ਬਿਲਕੁਲ ਵੀ। ਲਓ ਜੀ, ਜਿਹੜੀ ਆਪਾਂ ਲਾਈਨਿੰਗ ਲਾਈ ਸੀ ਨਾ, ਓਨਾ ਓਨਾ ਹਿੱਸਾ ਆਪਾਂ ਇਸ ਤਰ੍ਹਾਂ ਮੋੜ ਕੇ ਹੈ ਨਾ ਉਹਤੇ ਸਿਉਣ ਲਾ ਦਾਂਗੇ। ਆਹ ਦੇਖੋ ਇਹ ਬਣ ਗਈ ਨਾ ਇਹਦੀ ਗੱਲ। ਅਤੇ ਇੱਧਰਲੀ ਸਾਈਡ ਇਹ ਓਨਾ ਓਨਾ ਕੱਪੜਾ ਹੀ ਰਹਿ ਗਿਆ ਜਿੰਨਾ ਆਪਾਂ ਉਧੇੜਿਆ ਸੀਗਾ। ਆਹ ਦੇਖੋ ਤੁਹਾਡੇ ਸਾਹਮਣੇ ਜਿਹੜਾ ਮੋੜਨ ਮੋੜਨ ਵਾਲਾ ਹਿੱਸਾ ਸੀਗਾ ਉਹ ਆਪਾਂ ਲਾਈਨਿੰਗ ਨੂੰ ਮੋੜ ਦਾਂਗੇ।
ਲਓ ਜੀ, ਇਹ ਸੀ ਇਹਦਾ ਹੱਲ ਪਿੱਛੇ ਵਾਲੇ ਘੇਰੇ ਦਾ।
ਹਾਂ, ਜੋ ਮਤਲਬ ਕਰਕੇ ਬਹੁਤ ਹੀ ਸੋਹਣਾ ਹੋ ਗਿਆ ਅਤੇ ਅਗਲੇ ਨਾਲ ਬਿਲਕੁਲ ਹੋ ਗਿਆ। ਪਿੱਛੋਂ ਆਪਾਂ ਨੂੰ ਇੱਕ ਪਰਸੈਂਟ ਵੀ ਇਹ ਅਹਿਸਾਸ ਨਹੀਂ ਹੋਊਗਾ ਵੀ ਇਹ ਉੱਚਾ ਹੋਇਆ ਸੀਗਾ।
ਮੈਂ ਤਾਂ ਕੱਚੀ ਸੀਨ ਲਾ ਕੇ ਬਸ ਤਰਪਾਈ ਕਰ ਦਾਂਗੇ।
ਹਾਂ, ਇਹਦੇ ਫਿਰ ਕੱਚੀ ਸੀਨ ਲਾ ਕੇ, ਜਿਵੇਂ ਅਮਨ ਨੇ ਤੁਹਾਨੂੰ ਦੱਸਿਆ ਵੀ ਤਰਪਾਈ ਹੋ ਜੂਗੀ। ਚਲੋ ਤੁਹਾਨੂੰ ਕੱਚੀ ਸੀਨ ਲਾ ਕੇ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਨਾ, ਕਿਉਂ ਇਹ ਫਿਰ ਪ੍ਰੈਸ ਪ੍ਰੁੱਸ ਹੋ ਕੇ ਫਿਰ ਬਿਲਕੁਲ ਬਰਾਬਰ ਦਾ ਮੈਚ ਖਾ ਜੂਗਾ ਉਹਦੇ ਨਾਲ, ਬਿਲਕੁਲ ਉਹ ਹੋ ਜੂਗਾ।
ਲਓ ਜੀ, ਆਪਾਂ ਨੇ ਇਹ ਕਰਤਾ ਇਹਦਾ ਹੱਲ ਪ੍ਰੋਪਰ ਤਿਆਰ। ਬਸ ਹੁਣ ਇਹਦੇ ਤੇ ਤਰਪਾਈ ਰਹਿ ਗਈ ਕਰਨ ਵਾਲੀ।
ਅਤੇ ਆਹ ਜਿਹੜੀ ਆਪਣੇ ਲਾਈਨਿੰਗ ਉਹ ਕਰੀ ਸੀ ਨਾ, ਉਹ ਆਪਾਂ ਵਿੱਚ ਮੋੜ ਦਿੱਤੀ।
ਇਹ ਹੁਣ ਇਹ ਬਣ ਗਿਆ ਇਦਾਂ ਦਾ।
ਹਾਂ, ਦੋਨੇ ਪਾਸੇ ਦਿਖਾ ਦਿਓ ਅਮਨ। ਵੀ ਆਹ ਲਓ ਭੈਣੋ, ਬਾਕੀ ਹਜੇ ਨਾ ਪ੍ਰੈਸ ਪ੍ਰੁੱਸ ਮਾਰ ਕੇ ਫਿਰ ਕਿਤੇ ਵਧੀਆ ਸੈੱਟ ਹੋਊਗਾ, ਹਜੇ ਉਗੜਾ ਤੁਗੜਾ ਜਿਹਾ ਲੱਗੀ ਜਾਂਦਾ ਇਹ।
ਇਦਾਂ ਬਣ ਗਿਆ ਇਹ।
ਹਾਂ, ਇਹ ਆ ਦੇਖੋ ਜੀ ਭੈਣੋ, ਇਹ ਆਪਣਾ ਅਗਲਾ ਪਾਸਾ ਆ ਗਿਆ ਅਤੇ ਆਹ ਇਸਦਾ ਪਿਛਲਾ ਹਿੱਸਾ ਆ ਗਿਆ ਇਹ।
ਤੇ ਆਹ ਪੀਸ ਇਦਾਂ ਹੋ ਜਾਊ।
ਹਾਂ, ਹਜੇ ਵੈਸੇ ਇਹਦੇ ਆਪਾਂ ਨੂੰ ਪ੍ਰੈਸ ਕਰਨੀ ਹੈ ਨਾ।
ਪ੍ਰੈਸ ਵੀ ਕਰਨੀ, ਤਰਪਾਈ ਵੀ ਕਰਨੀ ਹੈ ਜੀ।
ਹਾਂ, ਤਰਪਾਈ ਵੀ ਕਰਨੀ ਆ, ਉਹ ਕੱਚੀ।
ਬਸ ਹੁਣ ਇਹਦੇ ਤੇ ਤਰਪਾਈ ਤਰਪਾਈ ਰਹਿ ਗਈ।
ਹੂੰ
ਮਤਲਬ ਆਹ ਚੀਜ਼ ਜਿਹੜੀ ਕਹਿੰਦੇ ਸੀ ਵੀ ਇਹ ਕਿਵੇਂ ਉੱਚਾ ਠੀਕ ਹੋਊਗਾ, ਉਹ ਆਪਾਂ ਨੇ ਕਰਤਾ।
ਹਾਂ ਹਾਂ ਹਾਂ, ਜਿਵੇਂ ਸਾਨੂੰ ਬਹੁਤ ਭੈਣਾਂ ਨੇ ਕਮੈਂਟ ਕਰਿਆ ਸੀਗਾ।
ਬਸ ਜੀ, ਇਹਦਾ ਇਹ ਹੱਲ ਹੈ।
ਹਾਂ,
ਜੇ ਕਿਸੇ ਨੇ ਕੁਛ ਹੋਰ ਕਰਾਉਣਾ ਹੋਵੇ ਤਾਂ ਉਹ ਕਰਾ ਸਕਦਾ। ਜਿਵੇਂ ਕਿਸੇ ਨੇ ਲੈਸ ਵਗੈਰਾ ਲਾਉਣੀ ਹੋਵੇ, ਉਹ ਵੀ ਲਵਾ ਸਕਦੇ ਨੇ।
ਅਤੇ ਬਾਕੀ ਬਾਕੀ ਤੁਸੀਂ ਹਾਂ, ਇਹ ਇਹਤੇ ਦੇਖੋ ਨਾ, ਆਪਾਂ ਲੈਸ ਵੀ ਲਾ ਸਕਦੇ ਹਾਂ। ਵਿੱਚ ਆਪਾਂ ਨੂੰ ਇੱਕ ਕਮੈਂਟ ਵੀ ਆਇਆ ਸੀ ਹੈ ਨਾ ਵੀ ਲੈਸ ਲਾ ਦਿਓ, ਅਤੇ ਐ ਤੁਹਾਨੂੰ ਤਾਂ ਹੁਣ ਭੈਣੋ ਪਤਾ ਹੀ ਹੈ ਨਾ ਵੀ ਜਿਹੜੇ ਕਸਟਮਰ ਨੇ ਆਪਾਂ ਤੋਂ ਕੰਮ ਕਰਾਉਣਾ ਹੁੰਦਾ ਹੈ ਨਾ, ਜਿਵੇਂ ਆਪਾਂ ਨੂੰ ਕਸਟਮਰ ਕਹਿੰਦਾ ਆਪਾਂ ਨੂੰ ਉੱਦਾਂ ਹੀ ਕਰਨਾ ਪੈਂਦਾ। ਅਸੀਂ ਉਹਨਾਂ ਨੂੰ ਸਗੋਂ ਪਹਿਲਾਂ ਕਿਹਾ ਸੀਗਾ ਵੀ ਲੈਸ ਲਾ ਦਿੰਦੇ ਹਾਂ, ਉਹ ਕਹਿੰਦੇ ਨਹੀਂ ਵੀ ਕਢਾਈ ਕਰਕੇ ਮੈਚਿੰਗ ਕਰੋ, ਇਸ ਕਰਕੇ ਆਪਾਂ ਨੇ ਕਢਾਈ ਕਰੀ ਆ। ਹਾਂਜੀ, ਲੈਸ ਕਹਿੰਦੇ ਆਪਾਂ ਲੈਸ ਲਾ ਸਕਦੇ ਸੀਗੇ। ਮਤਲਬ ਤੁਹਾਨੂੰ ਪਤਾ ਹੀ ਆ ਨਾ ਭੈਣੋ, ਤੁਸੀਂ ਕੰਮ ਕਰਦੇ ਹੋ ਵੀ ਆਪਾਂ ਆਪਦੇ ਕੋਲੋਂ ਤਾਂ ਕੁਛ ਕਰ ਨਹੀਂ ਸਕਦੇ, ਜਿਵੇਂ ਆਪਾਂ ਨੂੰ ਕਸਟਮਰ ਕਹੂਗਾ ਆਪਾਂ ਨੂੰ ਤਾਂ ਉਹਦੇ ਅਕੋਰਡਿੰਗ ਚੱਲਣਾ ਪਊਗਾ। ਚਲੋ, ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ। ਹਾਂਜੀ, ਜਿਹੜਾ ਆਪਾਂ ਇਹ ਪਿਛਲੇ ਹਿੱਸੇ ਦਾ ਹੱਲ ਕੀਤਾ ਨਾ, ਉਹ ਤੁਹਾਨੂੰ ਵਧੀਆ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਇੱਕ ਜਿਹੜਾ ਆਪਣਾ ਹੈ ਨਾ ਨਾਲ ਤੁਹਾਨੂੰ ਪਤਾ ਹੀ ਹੈ ਨਾ, ਜਦੋਂ ਆਪਾਂ ਸਬਸਕ੍ਰਾਈਬ ਕਰਦੇ ਹੁੰਦੇ ਹਾਂ ਬੈਲ ਆਈਕਨ ਹੁੰਦਾ, ਤੁਸੀਂ ਉਹਨੂੰ ਵੀ ਪਲੀਜ਼ ਦੱਬ ਦਿਆ ਕਰੋ, ਕਿਉਂਕਿ ਬੈਲ ਆਈਕਨ ਦੱਬਣ ਦਾ ਆਪਣਾ ਇਹ ਫਾਇਦਾ ਸੀ ਜਦੋਂ ਵੀ ਵੀਡੀਓ ਪਾਉਂਦੇ ਆ ਹੈ ਨਾ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਤੁਰੰਤ ਤੁਹਾਡੇ ਚੈਨਲ 'ਤੇ ਆ ਕੇ ਮਿਲ ਜਾਂਦਾ। ਬਾਕੀ ਜੋ ਇਹ ਹੱਲ ਕਰਿਆ ਹੈ ਨਾ, ਤੁਸੀਂ ਇਹਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਸਾਨੂੰ ਬਹੁਤ ਭੈਣਾਂ ਨੇ ਕਿਹਾ ਸੀਗਾ ਵੀ ਪਿਛਲੇ ਪਾਸੇ ਦੀ ਹੈ ਨਾ ਵੀ ਵੀਡੀਓ ਬਣਾਇਓ ਵੀ ਉਹਦਾ ਕੀ ਕਰਿਆ। ਅਤੇ ਬਾਕੀ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੁੰਦੀ ਆ, ਉਹਦੇ ਬਾਰੇ ਤੁਸੀਂ ਕਮੈਂਟ ਕਰਿਆ ਕਰੋ। ਅਸੀਂ ਤੁਹਾਡੇ ਲਈ ਰੋਜ਼ ਨਵੀਂ ਤੋਂ ਨਵੀਂ ਜਾਣਕਾਰੀ ਲੈ ਕੇ ਹੈ ਨਾ ਆਉਂਦੇ ਰਹਾਂਗੇ, ਅਤੇ ਤੁਸੀਂ ਵੱਧ ਤੋਂ ਵੱਧ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਅਤੇ ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ।